ਸਰੋਤਿਆਂ ਦਾ ਸਵਾਗਤ ਹੈ ਜੀ। 2016 ਦੇ ਵਿੱਚ 328 ਪਾਵਨ ਸਰੂਪ ਸਰੋਮਣੀ ਕਮੇਟੀ ਦੇ ਦਫ਼ਤਰ ਚੋਂ ਲਾਪਤਾ ਹੋਏ ਸਨ। ਉਸ ਸਮੇਂ ਸਿੱਖ ਜਥੇਬੰਦੀਆਂ ਨੇ ਮੰਗ ਕੀਤੀ ਸੀ ਵੀ ਇਹ ਲਾਪਤਾ ਹੋਏ ਸਰੂਪਾਂ ਬਾਰੇ ਦੱਸਿਆ ਜਾਵੇ, ਕਿੱਥੇ ਗਏ ਆ, ਕੌਣ ਲੈ ਕੇ ਗਿਆ। ਜਥੇਬੰਦੀਆਂ ਨੇ ਲਗਾਤਾਰ ਦਰਬਾਰ ਸਾਹਿਬ ਦੇ ਬਾਹਰ ਧਰਨਾ ਜੋ ਅੱਜ ਵੀ ਚੱਲ ਰਿਹਾ ਤੇ ਸਿੱਖ ਸਦਭਾਵਨਾ ਦਲ ਦੇ ਮੁਖੀ ਸਰਦਾਰ ਬਲਦੇਵ ਸਿੰਘ ਵਡਾਲਾ, ਬਾਬਾ ਸਰਬਜੋਤ ਸਿੰਘ ਬੇਦੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਅੱਜ ਵੀ ਉਸ ਧਰਨੇ ਤੇ ਬੈਠੇ ਹਨ। 9 ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਸਰੋਮਣੀ ਕਮੇਟੀ ਨੇ ਕੌਮ ਨੂੰ ਇਹ ਨਹੀਂ ਦੱਸਿਆ ਵੀ 328 ਸਰੂਪ ਗਏ ਕਿੱਥੇ। ਮਸਲਾ ਤਾਂ ਇੰਨਾ ਸੀ। ਤਤਕਾਲੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਸ ਸਮੇਂ ਇੱਕ ਜਾਂਚ ਕਮੇਟੀ ਦਾ ਗਠਨ ਕੀਤਾ ਸੀ। ਜਾਂਚ ਕਮੇਟੀ ਨੇ 16 ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਇਸ ਗੁਨਾਹ ਦੇ ਵਿੱਚ ਦੋਸ਼ੀ ਨਾਮਜ਼ਦ ਕੀਤਾ ਸੀ। ਦੋ ਮੁੱਖ ਸਕੱਤਰ ਸਨ, ਸਰਦਾਰ ਰੂਪ ਸਿੰਘ ਤੇ ਸਰਦਾਰ ਮਰਹੂਮ ਹਰਚਰਨ ਸਿੰਘ। ਹੁਣ ਸਰੋਮਣੀ ਕਮੇਟੀ ਇਹ ਕਹਿ ਰਹੀ ਹੈ ਵੀ ਅਸੀਂ ਉਹਨਾਂ ਤੇ ਵਿਭਾਗੀ ਕਾਰਵਾਈ ਜੋ ਜ਼ਰੂਰੀ ਸੀ ਅਸੀਂ ਉਹ ਕਰ ਦਿੱਤੀ ਗਈ ਹੈ, ਪਰ ਸਿੱਖ ਜਥੇਬੰਦੀਆਂ ਦੀ ਇਸ ਗੱਲ ਦੇ ਵਿੱਚ ਤਸੱਲੀ ਨਹੀਂ ਹੋਈ। ਉਹਨਾਂ ਦਾ ਇਹੀ ਕਹਿਣਾ ਸੀ ਵੀ ਸਾਨੂੰ ਇਹ ਦੱਸਿਆ ਜਾਵੇ ਵੀ 16 ਜਾਣੇ ਨੇ ਤਾਂ ਅਣਗਹਿਲੀ ਕਰੀ ਸਰੋਮਣੀ ਕਮੇਟੀ ਮੁਲਾਜ਼ਮਾਂ ਤੇ ਅਧਿਕਾਰੀਆਂ ਨੇ, ਪਰ ਉਹ ਸਰੂਪ ਗਏ ਕਿੱਥੇ? ਜਦੋਂ ਗਏ ਕਿੱਥੇ ਦੀ ਗੱਲ ਸਰਦਾਰ ਬਲਦੇਵ ਸਿੰਘ ਵਡਾਲਾ, ਜੋ ਮੁੱਖ ਤੌਰ ਤੇ ਉਸ ਧਰਨੇ ਦੇ ਮੁੱਖ ਪ੍ਰਬੰਧਕ ਆ, ਉਹ ਗੱਲ ਕਰਦੇ ਆ ਤੇ ਉੱਥੇ ਸਰੋਮਣੀ ਕਮੇਟੀ ਚੁੱਪ ਕਰ ਜਾਂਦੀ ਹੈ। 9 ਸਾਲ ਗੁਜ਼ਰ ਗਏ ਜੀ, ਧਰਨਾ ਜਾਰੀ ਆ ਤੇ ਹੁਣ ਜਿਹੜੇ ਧਰਨਾਕਾਰੀ ਆ, ਉਹਨਾਂ ਨੇ ਦੇਖਿਆ ਵੀ ਸਰੋਮਣੀ ਕਮੇਟੀ ਸਾਡੇ ਪੱਲੇ ਕੁਛ ਨਹੀਂ ਪਾਉਂਦੀ, 9 ਸਾਲ ਹੋ ਗਏ। ਫਿਰ ਉਹਨਾਂ ਨੇ ਪਿਛਲੇ ਕਾਫੀ ਚਿਰ ਤੋਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾ ਰਹੀ ਆ ਵੀ ਇਹ 16 ਜਾਣਿਆਂ 'ਤੇ ਕੇਸ ਦਰਜ ਕੀਤਾ ਜਾਵੇ, ਇਹਨਾਂ ਦੀ ਪੁੱਛ ਪੜਤਾਲ ਕੀਤੀ ਜਾਵੇ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਕਿਸ ਨੂੰ ਦਿੱਤੇ ਆ। ਇਸ ਗੱਲ ਦਾ ਭੇਦ ਉਹਨਾਂ ਤੋਂ ਲਿਆ ਜਾਵੇ ਅਤੇ ਜੋ ਉਹਨਾਂ ਨੇ ਗੁਨਾਹ ਕੀਤਾ ਉਹਦੀ ਕਾਨੂੰਨੀ ਕਾਰਵਾਈ ਵੀ ਹੋਵੇ। ਅਤੇ ਪੰਜਾਬ ਸਰਕਾਰ ਨੇ ਕੱਲ੍ਹ ਜੋ ਖਬਰ ਆਈ ਆ, ਧਰਨਾਕਾਰੀਆਂ ਕੋਲ ਜਾ ਕੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਸੀ, ਕੈਬਨਿਟ ਮਿਨਿਸਟਰ ਸਨ ਪੰਜਾਬ ਸਰਕਾਰ ਦੇ, ਹਰਜੋਤ ਸਿੰਘ ਬੈਂਸ, ਸਰਦਾਰ ਨਿੱਝਰ, ਇਹਨਾਂ ਨੇ ਜਾ ਕੇ ਧਰਨਾਕਾਰੀਆਂ ਦੀ ਜਿਹੜੀ ਮੰਗ ਨੂੰ ਮੰਨਿਆ। ਅੰਮ੍ਰਿਤਸਰ ਸਾਹਿਬ ਦੀ ਜਿਹੜੀ ਥਾਣੇ ਦੇ ਵਿੱਚ ਕੇਸ ਦਰਜ ਹੋਇਆ। ਕੇਸ ਦਰਜ ਹੋਣ ਤੋਂ ਬਾਅਦ ਸਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਧਾਮੀ ਸਾਹਿਬ, ਉਹਨਾਂ ਨੂੰ ਬੜੀ ਤਕਲੀਫ ਹੋਈ। ਉਹਨਾਂ ਦਾ ਉਹੀ ਬਿਆਨ ਸੀ ਰਟਿਆ ਰਟਾਇਆ, ਪੰਜਾਬ ਸਰਕਾਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਵੇ। ਇਹ ਗੱਲ ਕਿਸੇ ਨੂੰ ਵੀ ਹਜ਼ਮ ਨਹੀਂ ਹੁੰਦੀ। ਉਹ ਤੁਹਾਨੂੰ 9 ਸਾਲ ਦਿੱਤੇ ਸੀ, 9 ਸਾਲਾਂ 'ਚ ਤੁਸੀਂ ਇੰਨੀ ਗੱਲ ਨਹੀਂ ਦੱਸ ਸਕੇ ਵੀ ਉਹ ਪਾਵਨ ਸਰੂਪ ਗਏ ਕਿੱਥੇ। ਅਤੇ ਜੋ ਜਥੇਦਾਰ ਆਪਣੇ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਅਕਾਲ ਤਖਤ ਦੇ ਜਥੇਦਾਰ ਸਨ, ਹੁਣ ਉਹ ਬਾਦਲਾਂ ਦੇ ਵਿਰੋਧੀ ਧੜੇ ਦੇ ਅਕਾਲੀ ਦਲ ਦੇ ਆਗੂ ਆ, ਉਹ ਵੀ ਇਸ ਗੱਲ ਨੂੰ ਹੁਣ ਡਿਸਕਲੋਜ਼ ਨਹੀਂ ਕਰਦੇ ਵੀ ਉਹ ਪਾਵਨ ਸਰੂਪ ਗਏ ਕਿੱਥੇ। ਇਹ ਤਾਂ ਹੈ ਨਹੀਂ ਵੀ ਉਹਨਾਂ ਨੂੰ ਨਾ ਪਤਾ ਹੋਵੇ, ਅਕਾਲ ਤਖਤ ਦੇ ਜਥੇਦਾਰ ਸਨ, ਪਤਾ ਤਾਂ ਸਾਰਿਆਂ ਨੂੰ ਹੁੰਦਾ। ਪਤਾ ਤਾਂ ਹੁਣ ਆਪਾਂ ਨੂੰ ਵੀ ਆ ਵੀ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨਾ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਾਵਟ ਕਰਨ ਲਈ ਬੜੀਆਂ ਤਰਲੋ ਮੱਛੀ ਅੱਜ ਤੋਂ ਨਹੀਂ, ਗੁਰੂ ਕਾਲ ਤੋਂ ਬਾਅਦ ਇਹੀ ਕੰਮ ਕਰਦੀਆਂ ਆ ਰਹੀਆਂ। ਅਤੇ ਜਿਹੜੇ ਸਿੱਖ ਚਿੰਤਕ ਆ, ਉਹਨਾਂ ਨੂੰ ਇਹ ਗੱਲ ਦੀ ਚਿੰਤਾ, ਉਹ 328 ਪਾਵਨ ਸਰੂਪ ਦੇ ਵਿੱਚ ਨਾਲ ਉਹਦੀ ਕੁਛ ਆਪਦੇ ਕੋਈ ਪੱਤਰੇ ਜੋੜ ਕੇ ਕੋਈ ਗੜਬੜੀ ਕਰਨ ਦੇ ਖਾਸੇ ਇਹ ਗੱਲ ਦੇ ਪੱਕੇ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਵੀ ਇਸ ਕਰਕੇ ਨਹੀਂ ਬੋਲਦੇ ਕਿਉਂਕਿ ਉਹ ਵੀ ਜਿਹੜੇ ਸਿੱਖ ਵਿਰੋਧੀ ਤਾਕਤਾਂ, ਜਿਨ੍ਹਾਂ ਨੂੰ ਸਾਰਾ ਦੁਨੀਆ ਜਾਣਦੀ ਕੌਣ ਨੇ, RSS ਆ, ਭਾਜਪਾ, ਉਹਨਾਂ ਦੇ ਬਾਰੇ ਮੂੰਹ ਉਹ ਵੀ ਨਹੀਂ ਖੋਲ੍ਹਣਗੇ, ਕਿਉਂਕਿ ਉਹਨਾਂ ਨੂੰ ਹੁਣ ਸਰੋਮਣੀ ਕਮੇਟੀ ਜਾਂ ਸਿੱਖ ਸਿਆਸਤ ਦੇ ਵਿੱਚ ਉਹਨਾਂ ਨੇ ਅੱਗੇ ਵਧਣਾ ਉਹਨਾਂ ਦੇ ਅਕਾਲੀ ਦਲ ਨੇ। ਇਸ ਕਰਕੇ ਜਿਹੜੇ ਸਿੱਖ ਲੀਡਰ ਆ, ਭਲਾ ਉਹ ਸਰੋਮਣੀ ਕਮੇਟੀ ਆ, ਭਲਾ ਸਿੱਖ ਸਿਆਸਤ ਆ, ਸਟੇਟ ਪੋਲੀਟਿਕਸ ਆ, ਜਿਨ੍ਹਾਂ ਨੇ ਅੱਗੇ ਆਉਣਾ, ਉਹਨਾਂ ਨੇ ਇਹ ਗੱਲ ਮਿਥਿਆ ਹੋਇਆ ਵੀ ਭਾਜਪਾ ਨਾਲ ਵਿਗਾੜਨੇ ਨੇ। ਅਤੇ ਇਸੇ ਕਰਕੇ ਹੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਚਲੋ ਪੰਜਾਬ ਸਰਕਾਰ ਨੇ ਕੇਸ ਦਰਜ ਕੀਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਇੱਥੇ ਕੋਈ ਪੋਲੀਟਿਕਸ ਨਹੀਂ ਹੋਣੀ ਚਾਹੀਦੀ। ਪੰਜਾਬ ਸਰਕਾਰ ਨੂੰ ਸਾਡੀ ਇਹ ਬੇਨਤੀ ਆ ਵੀ ਇਹ ਗੱਲ ਕਲੀਅਰ ਹੋਵੇ ਵੀ ਉਹ ਪਾਵਨ ਸਰੂਪ ਗਏ ਕਿੱਥੇ, ਕੌਣ ਲੈ ਗਿਆ, ਉਹ ਵਾਪਸ ਆਉਣ, ਉਹਨਾਂ ਦੇ ਵਿੱਚ ਕੋਈ ਨਾਲ ਕੋਈ ਹੋਰ ਪੱਤਰੇ ਜੋੜ ਕੇ ਕੋਈ ਮਿਲਾਵਟ ਤਾਂ ਨਹੀਂ ਕਰ ਦਿੱਤੀ ਗਈ। ਇਹ ਸਾਰੀਆਂ ਗੱਲਾਂ ਦੀ ਜਾਂਚ ਬਹੁਤ ਜ਼ਰੂਰੀ ਆ। ਇਕੱਲਾ ਜਿਹੜੇ 16 ਦੋਸ਼ੀ ਆ ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਦਵਾ ਕੇ ਉਹ ਗੱਲ ਨਹੀਂ ਹੈਗੀ, ਗੱਲ ਕਲੀਅਰ ਹੋਵੇ ਵੀ ਉਹ ਪਾਵਨ ਸਰੂਪ ਗਏ ਕਿੱਥੇ ਅਤੇ ਅੱਜ ਉਹਨਾਂ ਦੀ ਕੀ ਸਥਿਤੀ ਆ। ਅਤੇ ਇੰਨੀ ਹੀ ਜਿਹੜੇ ਜੋ ਧਰਨੇ 'ਤੇ ਆਗੂ ਬੈਠੇ ਆ, ਵਡਾਲਾ ਸਾਹਿਬ, ਡੱਲੇਵਾਲ ਸਾਹਿਬ ਅਤੇ ਆਪਣੇ ਪੰਥ ਅਕਾਲੀ ਲਹਿਰ ਦੇ ਪ੍ਰਧਾਨ ਜਿਹੜੇ ਭਾਈ ਰਣਜੀਤ ਸਿੰਘ ਜੀ, ਉਹ ਵੀ ਲੰਮੇ ਸਮੇਂ ਤੋਂ ਧਰਨੇ ਨਾਲ ਜੁੜੇ ਹੋਏ ਹਨ। ਅਤੇ ਇਹਨਾਂ ਸਾਰੇ ਆਗੂਆਂ ਨੂੰ ਬੇਨਤੀ ਆ, ਇਹ ਗੱਲ ਕੌਮ ਦੇ ਵਿੱਚ ਕਲੀਅਰ ਹੋਣੀ ਚਾਹੀਦੀ ਆ, ਪਾਵਨ ਸਰੂਪ ਗਏ ਕਿੱਥੇ, ਅੱਜ ਉਹਨਾਂ ਦੀ ਕੀ ਸਥਿਤੀ ਆ ਅਤੇ ਦੋਸ਼ੀਆਂ ਨੂੰ ਜਿਹੜੀ ਜੋ ਸਜ਼ਾ ਮਿਲਣੀ ਚਾਹੀਦੀ ਆ ਉਹ ਅਕਾਲ ਤਖਤ 'ਤੇ ਵੀ ਮਿਲਣੀ ਚਾਹੀਦੀ ਸੀ, ਜੋ ਨਹੀਂ ਮਿਲੀ। ਤਨਖਾਹਾਂ ਲੱਗਦੀਆਂ, ਪੰਥ 'ਚੋਂ ਸੇਕੇ ਜਾਂਦੇ ਆ, ਮਾਫੀਆਂ ਦਿੱਤੀਆਂ ਜਾਂਦੀਆਂ, ਪਰ ਉਹ 16 ਜਾਣਿਆਂ ਨੂੰ ਚੁੱਪ ਚਪੀਤੇ ਵਿਭਾਗੀ ਕਾਰਵਾਈ ਦੇ ਨਾਂ 'ਤੇ ਉਹ ਗੱਲ ਠੱਪ ਕਰ ਦਿੱਤੀ ਗਈ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਹੈਗਾ, ਕਸੂਰ ਤਾਂ ਇਹਨਾਂ ਦੇ ਜਿਹੜੇ ਵੱਡੇ ਆਕਾ, ਉਹਨਾਂ ਨੇ ਜਿੱਥੇ ਕਿਹਾ ਉਹਨਾਂ ਨੇ ਉਹ ਕਾਰਵਾਈ ਕਰਤੀ। ਇਸ ਕਰਕੇ ਉਹ ਬੋਲਣ ਨਾ, ਮੂੰਹ ਨਾ ਖੋਲ੍ਹਣ, ਉਹਨਾਂ 'ਤੇ ਕੋਈ ਕਾਰਵਾਈ ਅਸਲ 'ਚ ਹੋਈ ਹੀ ਨਹੀਂ। ਅਤੇ ਪ੍ਰਬੰਧਕਾਂ ਨੂੰ ਜੋ ਧਰਨੇ 'ਤੇ ਬੈਠੇ ਆ ਉਹਨਾਂ ਨੂੰ ਵੀ ਅਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।